ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਫਾਰਮ ਆ ਬਾਈ ਦਾ, ਤੇ ਚੰਗੀਆਂ ਗਾਵਾਂ ਬਾਈ ਦੀਆਂ ਦੁੱਧ ਤੇ ਲਾਈਆਂ ਵੀਆਂ ਨੇ, ਤੇ ਇਹਨਾਂ ਵਿੱਚੋਂ ਬਾਈ ਇੱਕ ਗਾਂ ਵਿਕਾਊ ਆ। ਥੋੜੀ ਜਗ੍ਹਾ ਦੀ ਕਮੀ ਹੋਣ ਕਰਕੇ ਬਾਈ ਜਦੋਂ ਇੱਕ ਦੋ ਪਸ਼ੂ ਵੱਧ ਜਾਂਦੇ ਆ ਨਾ, ਫਿਰ ਬਾਈ ਸੇਲ ਕਰ ਦਿੰਦਾ ਗਾ। ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਪਿੰਡ ਭੈਰੂਕਾ ਜੀ।
ਹਾਂਜੀ।
ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਬਾਈ?
ਤਹਿਸੀਲ ਫੂਲ ਜੀ।
ਨੇੜੇ ਪਿੰਡ ਬਾਈ?
ਨੇੜੇ ਸਲਾਦਪੁਰਾ ਜੀ।
ਮੋਬਾਈਲ ਨੰਬਰ ਬੋਲ ਦਿਓ।
9815558538।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਇਹ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਬਾਈ।
ਕਦੋਂ ਸੂਈ ਹੈ ਬਾਈ?
ਇਹਨੂੰ ਹੋ ਗਏ ਬਾਈ 9 ਕੁ ਦਿਨ ਹੋ ਗਏ ਅੱਜ।
9 ਦਿਨ। ਬੱਚਾ ਕੀ ਆ ਮਗਰ?
ਵੱਛਾ ਬਾਈ।
ਵੱਛਾ ਬਾਈ। ਤੇ ਕਿੰਨੇ ਦੁੱਧ ਤੇ ਆ ਹੁਣ?
ਹੁਣ 17-18 ਲੀਟਰ ਹੁਣ ਤਿਆਰ ਆ ਜੀ।
ਨੈਟ ਤਿਆਰ ਆ ਬਾਈ?
ਨਵਾਂ ਤਿਆਰ ਆ ਕੰਡੇ ਦਾ।
ਠੀਕ ਆ ਬਾਈ, ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਆ ਰਾਜੀ ਫੁੱਲ ਆ, ਕੱਦ ਫੁੱਲ ਆ, ਫੇਸ ਬਿਊਟੀ ਚੰਗੀ ਆ, ਸੂਈ ਸਵਾਈ ਆ, ਬੱਚਾ ਮਗਰ ਵੱਛਾ। ਜੇਰ ਜੂਰ ਓਕੇ ਆ ਬਾਈ?
ਹਾਂ ਹਾਂ, ਜੇਰ ਜੂਰ ਓਕੇ ਜਮਾ।
ਬਹੁਤ ਠੀਕ ਆ। ਚਵਾਈ ਕਿਵੇਂ ਆ ਬਾਈ?
ਚਵਾਈ ਜਮਾ ਓਕੇ ਆ ਬਈ, ਪੋਲੀ ਪੂਰੀ।
ਚਵਾਈ ਜਮਾ ਓਕੇ ਆ, ਤੋਰਾ ਤਾਰਾ ਬਹੁਤ ਚੰਗਾ, ਢਿੱਲਾਂ ਢੁੱਲਾਂ ਬਹੁਤ ਪਈਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਹੁਣ ਇਹਦੀ ਚਵਾਈ ਹੋਈ ਵੀ ਆ ਨਾ ਬਾਈ?
ਹਾਂ, ਚਵਾਈ ਹੋਈ ਹੋਈ ਆ।
ਠੀਕ ਆ, ਹੁਣ ਬਾਈ ਕਹਿੰਦਾ ਇਹਦੀ ਚਵਾਈ ਹੋਈ ਵੀ ਆ, ਸ਼ਾਮ ਤੱਕ ਅਡਰ ਦੀ ਕੁਆਲਿਟੀ ਜਿਹੜੀ ਕਰਮ ਵਾਲੀ ਨੇ ਵਧੀਆ ਤਿਆਰ ਕਰਨੀ ਆ। ਫੇਸ ਬਹੁਤ ਚੰਗਾ, ਰਾਜੀ ਫੁੱਲ ਆ। ਵੱਡੀ ਗੱਲ ਗਰਮੀ ਘੱਟ ਮੰਨੂ, ਫੈਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਹੋਊ ਤੇ ਥਣ ਬੜਾ ਕਮਾਲ ਆ। ਨੇੜ ਤੋਂ ਚੈੱਕ ਕਰਵਾਉਂਦੇ ਆ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਠੰਡੀ ਠੁੰਡੀ ਫੁੱਲ ਆ ਬਾਈ?
ਠੰਡੀ ਫੁੱਲ ਆ ਬਾਈ।
ਠੰਡੀ ਫੁੱਲ ਆ ਬਾਈ, ਬੱਚਾ ਮਗਰ ਵੱਛਾ ਗਾ ਬਾਈ।
ਠੰਡੀ ਫੁੱਲ ਆ ਬਾਈ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਥਣ ਲੇਵਾ ਬਾਈ ਬਹੁਤ ਚੰਗਾ, ਠੰਡੀ ਠੁੰਡੀ ਫੁੱਲ ਆ। ਤੇ ਬਾਈ ਦੇ ਬਾਈ ਫਾਰਮ ਦੀ ਵਹਿੜ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਤੇ ਕਿਸੇ ਵੀਰ ਦੇ ਵਹਿੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।